आप देख रहे हो Daily Public Live।
ਇਹ ਸਿੱਧੀ ਚੇਤਾਵਨੀ ਹੈ, ਨਸ਼ਾ ਵੇਚਣ ਵਾਲੇ ਹੁਸ਼ਿਆਰ ਹੋ ਜਾਣ। ਹੁਣ ਜੇਕਰ ਕਿਸੇ ਨੇ ਨਸ਼ਿਆਂ ਦੀ ਵਿਕਰੀ ਜਾਂ ਤਸਕਰੀ 'ਚ ਹੱਥ ਪਾਇਆ, ਉਹ ਪੁਲਿਸ ਦੀ ਗ੍ਰਿਫਤ ਤੋਂ ਬਚ ਨਹੀਂ ਸਕੇਗਾ।
ਜ਼ਿਲ੍ਹਾ ਪਠਾਨਕੋਟ ਵਿੱਚ ਆਪਰੇਸ਼ਨ ਕਾਸੋ ਦੇ ਤਹਿਤ ਐਸਐਸਪੀ ਪਠਾਨਕੋਟ ਦਲਜਿੰਦਰ ਸਿੰਘ ਢਿੱਲੋਂ ਦੀ ਅਗਵਾਈ ਵਿੱਚ ਚੈਕਿੰਗ ਅਭਿਆਨ ਚਲਾਇਆ ਗਿਆ, ਜਿਸ ਵਿੱਚ ਡੀਆਈਜੀ ਆਰਪੀਐਸ ਸੰਧੂ ਵਿਸ਼ੇਸ਼ ਤੌਰ ਤੇ ਸ਼ਾਮਿਲ ਹੋਏ ਤੇ ਜ਼ਿਲ੍ਹਾ ਪਠਾਨਕੋਟ ਦੇ ਸੰਭਾਵਿਤ ਨਸ਼ਾ ਤਸਕਰਾਂ ਦੇ ਘਰਾਂ ਦੀ ਤਲਾਸ਼ੀ ਲਈ ਗਈ ਅਤੇ ਕਈ ਨਸ਼ਾ ਤਸਕਰਾਂ ਨੂੰ ਮੌਕੇ ਤੇ ਕਾਬੂ ਕੀਤਾ ਗਿਆ। ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਡੀਆਈਜੀ ਆਰਪੀਐਸ ਸੰਧੂ ਅਤੇ ਐਸਐਸਪੀ ਪਠਾਨਕੋਟ ਦਲਜਿੰਦਰ ਸਿੰਘ ਢਿੱਲੋਂ ਨੇ ਦੱਸਿਆ ਕਿ ਇਸ ਕਾਸੋ ਆਪਰੇਸ਼ਨ ਦੇ ਦੌਰਾਨ 8 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਪਾਸੋਂ 351 ਗ੍ਰਾਮ ਹੀਰੋਇਨ, 8 ਮੋਬਾਈਲ, 1 ਮੋਟਰਸਾਈਕਲ, 22,430 ਡਰੱਗ ਮਨੀ ਬਰਾਮਦ ਕੀਤੀ ਗਈ ਹੈ। ਉਨ੍ਹਾਂ ਦੱਸਿਆ ਕਿ ਰੋਹਿਤ ਕੁਮਾਰ ਵਾਸੀ ਪਠਾਨਕੋਟ ਕੋਲੋਂ 10 ਗ੍ਰਾਮ ਹੀਰੋਇਨ, ਇੱਕ ਮੋਬਾਈਲ ਅਤੇ 2510 ਰੁਪਏ ਡਰੱਗ ਮਨੀ, ਮਨੁਸ਼ ਦੱਤਾ ਉਰਫ ਲਵੀ ਵਾਸੀ ਪਠਾਨਕੋਟ ਕੋਲੋਂ 18 ਗ੍ਰਾਮ ਹੀਰੋਇਨ, ਇੱਕ ਮੋਬਾਈਲ, ਵਰੁਣ ਸ਼ਰਮਾ ਵਾਸੀ ਪਠਾਨਕੋਟ ਕੋਲੋਂ 14 ਗ੍ਰਾਮ ਹੀਰੋਇਨ, ਅਰਵਿੰਦਰ ਰੋਕੀ ਵਾਸੀ ਸਰਨਾ ਕੋਲੋਂ 10 ਗ੍ਰਾਮ ਹੀਰੋਇਨ, 4620 ਡਰੱਗ ਮਨੀ, ਇੱਕ ਮੋਬਾਈਲ, ਦਮਨਜੀਤ ਵਾਸੀ ਪਠਾਨਕੋਟ ਕੋਲੋਂ 10 ਗ੍ਰਾਮ ਹੀਰੋਇਨ, 4200 ਡਰੱਗ ਮਨੀ, ਇੱਕ ਮੋਟਰਸਾਈਕਲ ਅਤੇ ਇੱਕ ਮੋਬਾਈਲ, ਅਸ਼ਵਨੀ ਕੁਮਾਰ ਵਾਸੀ ਸੁਜਾਨਪੁਰ ਕੋਲੋਂ 254 ਗ੍ਰਾਮ ਹੀਰੋਇਨ, 7200 ਰੁਪਏ ਡਰੱਗ ਮਨੀ ਅਤੇ ਦੋ ਮੋਬਾਈਲ, ਪੰਕਜ ਕੁਮਾਰ ਵਾਸੀ ਸੁਜਾਨਪੁਰ ਕੋਲੋਂ 17 ਗ੍ਰਾਮ ਹੀਰੋਇਨ ਅਤੇ 1200 ਡਰੱਗ ਮਨੀ ਅਤੇ ਦੋ ਮੋਬਾਈਲ, ਰਾਜ ਕੁਮਾਰ ਵਾਸੀ ਸੁਜਾਨਪੁਰ ਕੋਲੋਂ 16 ਗ੍ਰਾਮ ਹੀਰੋਇਨ ਬਰਾਮਦ ਕੀਤੀ।
ਸਾਰੇ ਸੂਬੇ ਦੇ ਵਿੱਚ ਗਵਰਨਮੈਂਟ ਦੀਆਂ ਬੜੀਆਂ ਸਖਤ ਹਦਾਇਤਾਂ ਨੇ ਜਿੱਥੋਂ ਤੱਕ ਨਸ਼ਿਆਂ ਦਾ ਸਬੰਧ ਹੈ ਕਿ ਇਹ ਜੜ੍ਹੋਂ ਪੱਟਣੇ ਨੇ ਔਰ ਇਹਨਾਂ ਲੋਕਾਂ ਦੇ ਖਿਲਾਫ ਜਿਹੜੇ ਇਹ ਕਾਰਵਾਈ ਦੇ ਵਿੱਚ ਲੱਗੇ ਹੋਏ ਨੇ, ਉਹਨਾਂ ਸਾਰਿਆਂ ਨੂੰ ਇਸ ਕੰਮ ਤੋਂ ਰੋਕਣਾ ਹੈਗਾ ਜਾਂ ਜੇਲ੍ਹਾਂ ਦੇ ਵਿੱਚ ਬੰਦ ਕਰਨਾ ਹੈ। ਉਸੇ ਕਰਕੇ ਸਾਰੇ ਆਫੀਸਰਸ ਅਲੱਗ-ਅਲੱਗ ਡਿਸਟ੍ਰਿਕਟ ਗਏ ਆ। ਅੱਜ ਮੈਂ ਇੱਥੇ ਪਠਾਨਕੋਟ ਆਇਆ ਹੈਗਾ। ਆਪਰੇਸ਼ਨ ਕਰੀਬ ਸਵੇਰ ਤੋਂ ਚੱਲ ਰਿਹਾ ਹੈਗਾ, ਕੁਛ ਰਾਤ ਤੋਂ ਵੀ ਆਪਰੇਸ਼ਨਸ ਹੋਏ ਨੇ। ਹੁਣ ਤੱਕ ਕਾਫੀ ਰਿਕਵਰੀਜ਼ ਹੋਈਆਂ ਨੇ, ਕੁਛ ਹੋ ਰਹੀਆਂ ਹੈਗੀਆਂ ਨੇ, ਮੁਕੱਦਮੇ ਜਿਹੜੇ ਹੈਗੇ ਨੇ ਅਕੋਰਡਿੰਗਲੀ ਦਰਜ ਕੀਤੇ ਗਏ ਹੈਗੇ ਨੇ। ਸੋ ਬੇਸਿਕਲੀ ਸਾਡਾ ਤਾਂ ਸਿਰਫ ਸੁਪਰਵਿਜ਼ਨ ਕਰਨ ਆਏ ਆ, ਦੇਖਣ ਆਏ ਹੈਗੇ ਆ। ਉਸ ਦੌਰਾਨ ਤੁਹਾਡੇ ਸਾਰਿਆਂ ਨੇ ਇੰਟਰੈਕਟ ਕਰਾਂਗੇ, ਪਬਲਿਕ ਦੇ ਨਾਲ ਕਰਾਂਗੇ, ਸਕੂਲ ਕਾਲਜਾਂ 'ਚ ਜਾਵਾਂਗੇ, ਹੋਰ ਵੀ ਜਿਹੜੇ ਲੋਕਲ ਸਮਾਜ ਦੇ ਵਿੱਚ ਬੰਦੇ ਨੇ ਉਹਨਾਂ ਨਾਲ ਗੱਲ ਕਰਾਂਗੇ। ਔਰ ਇੱਕ ਮੈਂ ਹੁਣ ਦੇਖਿਆ ਵੀ ਹੈਗਾ, ਵੈਸੇ ਵੀ ਪੰਜਾਬ ਕੋਈ ਬਹੁਤ ਵੱਡੀ ਸਟੇਟ ਨਹੀਂ ਹੈਗੀ, ਕਿ ਇਸ ਇਲਾਕੇ ਦੇ ਜਿਹੜੇ ਲੋਕ ਨੇ, they are comparatively ਨਸ਼ਿਆਂ ਦਾ ਜਿਹੜਾ ਕੰਮ ਆ ਬਹੁਤ ਘੱਟ ਹੈ ਇੱਥੇ। ਬਲਕਿ ਅਗਰ ਮੈਂ ਕਹਾਂ ਕਿ ਪੰਜਾਬ ਦੇ ਇਸ ਹਿੱਸੇ ਵਿੱਚ ਸਭ ਤੋਂ ਘੱਟ ਨਸ਼ੇ ਨੇ, ਪਰ ਜਿੰਨੇ ਕੁ ਹੈ ਨੇ ਉਹਨਾਂ ਨੂੰ ਵੀ ਆਪਾਂ ਖਤਮ ਕਰਨ ਵਾਸਤੇ ਅੱਜ ਸਾਰੇ ਇਕੱਠੇ ਹੋਏ।
ਸਰ, ਅੱਜ ਇੱਥੇ ਦੇਖਣ ਦੇ ਵਿੱਚ ਆਇਆ ਕਿ ਜਿਹੜੇ ਆਰੋਪੀ ਨੇ ਉਹਨਾਂ ਨੂੰ ਨਾਲ ਲੈ ਕੇ ਆਈ ਹੈ ਪੁਲਿਸ, ਕੀ ਕੋਈ ਖਾਸ ਵਜ੍ਹਾ ਜੀ?
ਨਹੀਂ ਜੀ ਨਹੀਂ, ਉਹ ਕਿਤੇ ਗ੍ਰਿਫਤਾਰ ਹੋਏ ਹੋਣਗੇ ਪਹਿਲਾਂ।
ਵੀ ਉਹ ਪਹਿਲਾਂ ਗ੍ਰਿਫਤਾਰ ਹੋਏ ਹੋਣਗੇ, ਉਹ ਤੋਂ ਅੱਗੇ ਕੋਈ ਚੀਜ਼ ਲੀਡ ਕਰਨ ਵਾਸਤੇ ਜਾਂ ਕੋਈ ਘਰ ਦੀ ਸਰਚ ਕਰਨ ਵਾਸਤੇ ਅਕੋਰਡਿੰਗਲੀ ਜੋ ਕਾਨੂੰਨ ਅਨੁਸਾਰ ਆ, ਉਹ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਪੰਜਾਬ ਦੇ ਵਿੱਚ ਦੇਖਿਆ
ਸਰ, ਸਪਲਾਈ ਚੇਨ ਜਿਹੜੀ ਹੈਗੀ ਆ, ਉਹ ਤੋੜਨੀ ਬਹੁਤ ਜ਼ਰੂਰੀ ਹੈਗੀ ਹੈ, ਨਸ਼ੇ ਦੀ ਸਪਲਾਈ ਚੇਨ, ਕਿਉਂਕਿ ਬਾਰਡਰ ਪਾਰੋਂ ਨਸ਼ਾ ਆਉਂਦਾ ਹੈ, ਬਾਰਡਰ ਸਟੇਟ ਹੈਗੀ ਹੈ ਸਾਡੀ, ਡਰੋਨ ਐਕਟੀਵਿਟੀਜ਼ ਜਿਹੜੀ ਹੈਗੀ ਬਾਰਡਰ ਤੇ ਰਹਿੰਦੀ ਹੈਗੀ ਹੈ। ਇਸ ਬਾਰੇ ਪੁਲਿਸ ਕੀ ਕਰ ਰਹੀ ਹੈਗੀ?
ਬੇਸਿਕਲੀ ਜਦੋਂ ਤੱਕ ਅਸੀਂ ਪਰਚਾ ਦਰਜ ਕਰਨ ਤੋਂ ਬਾਅਦ ਜਿਹੜੀ ਵੀ ਕਾਰਵਾਈ ਹੈ, ਜਿਹਨੂੰ ਅਸੀਂ ਬੈਕਵਰਡ ਲਿੰਕੇਜ ਕਹਿੰਦੇ ਹੈਗੇ ਆ, ਉਹਦੇ ਉੱਪਰ ਕਾਰਵਾਈ ਹੁੰਦੀ ਹੈਗੀ ਹੈ। ਇਨਸ਼ੋਰ ਕਰਾਂਗੇ ਕਿ ਜਿਹੜੇ ਹੁਣ ਮੁਕੱਦਮੇ ਦਰਜ ਹੋਏ ਨੇ ਵੀ ਇਹ ਕਿੱਥੋਂ ਨਸ਼ਾ ਆ ਰਿਹਾ ਹੈਗਾ, ਉੱਥੋਂ ਤੱਕ ਪਹੁੰਚਣ ਦੀ ਕੋਸ਼ਿਸ਼ ਕਰਾਂਗੇ। ਔਰ ਇਹ ਇੰਸਟਰਕਸ਼ਨਸ ਜਿਹੜੀਆਂ ਨੇ ਬੜੀਆਂ ਕਲੀਅਰ ਨੇ ਕਿ ਸਿਰਫ ਉੱਥੋਂ ਤੱਕ ਹੀ ਮਹਦੂਦ ਨਾ ਰੱਖਿਆ ਜਾਵੇ ਆਪਣੇ ਆਪ ਨੂੰ, ਜਿੱਥੋਂ ਉਹ ਚੀਜ਼ ਆਉਂਦੀ ਆ ਉੱਥੋਂ ਤੱਕ ਜਾਇਆ ਜਾਵੇ।
ਸਰ, ਪੰਜਾਬ ਦੇ ਵਿੱਚ ਕਈ ਥਾਂ ਤੇ ਦੇਖਿਆ ਕਿ ਜਿਹੜੇ ਡਰੱਗ ਪੈਡਲਰ ਨੇ, ਜਿਹੜਾ ਨਸ਼ਾ ਵੇਚਦੇ ਨੇ ਜਾਂ ਸਪਲਾਈ ਕਰਦੇ ਨੇ, ਉਹਨਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਤੋੜੀਆਂ ਗਈਆਂ, ਕੁਰਕ ਕੀਤੀਆਂ ਗਈਆਂ। ਕਿਆ ਪਠਾਨਕੋਟ ਦੇ ਵਿੱਚ ਵੀ ਕੋਈ ਇੱਦਾਂ ਦੀ ਪ੍ਰੋਵੀਜ਼ਨ ਆ ਰਹੀ ਹੈ ਜਾਂ ਨਹੀਂ?
ਨਹੀਂ, ਬੇਸਿਕਲੀ ਉਹ ਐਜ਼ ਪਰ ਲਾਅ ਹੀ ਹੈ। ਉਹ ਜਿਹੜੀਆਂ ਕੁਝ ਪ੍ਰਾਪਰਟੀਆਂ ਨੇ, ਉਹ ਕਾਰਪੋਰੇਸ਼ਨਸ ਵੱਲੋਂ ਜਿਹੜੀ ਇਹ ਕਾਰਵਾਈ ਕੀਤੀ ਗਈ ਹੈਗੀ ਆ। ਸਿਰਫ ਜਿਹੜੀ ਪੁਲਿਸ ਆ, ਉਹਨਾਂ ਨੂੰ ਅਕੋਰਡਿੰਗਲੀ ਪੁਲਿਸ ਹੈਲਪ ਦੇ ਤੌਰ ਤੇ ਨਾਲ ਗਈ ਹੈਗੀ ਆ। ਜੋ ਐਜ਼ ਪਰ ਐਕਟ ਜਾਂ as per provisions of law ਇਹ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਜਿਹੜੇ